ਸਾਰੇ ਸੂਝਵਾਨ ਵਿਦਵਾਨ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ sevak sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ ਇੱਕ ਬਹੁਤ ਹੀ ਰੌਚਿਕ, ਇੰਟਰਸਟਿੰਗ ਤੇ ਮਹੱਤਵਪੂਰਨ ਜਾਣਕਾਰੀ ਲੈ ਕੇ। ਤੇ ਦੋਸਤੋ, ਕੀ ਕਦੇ ਤੁਸੀਂ ਇਹ ਸੋਚਿਆ ਕਿ ਧਰਤੀ ਦਾ ਆਖਰੀ ਦੇਸ਼ ਕਿਹੜਾ ਹੈ? ਧਰਤੀ ਕਿੱਥੇ ਖਤਮ ਹੁੰਦੀ ਹੈ? ਦੁਨੀਆ ਕਿੱਥੇ ਖਤਮ ਹੁੰਦੀ ਹੈ? ਕਿੱਥੇ 6-6 ਮਹੀਨੇ ਸੂਰਜ ਨਹੀਂ ਚੜ੍ਹਦਾ? ਕਿੱਥੇ 6-6 ਮਹੀਨਿਆਂ ਦਾ ਦਿਨ ਹੁੰਦਾ ਹੈ, 6 ਮਹੀਨੇ ਰਾਤ ਹੁੰਦੀ ਹੈ? ਕਿੱਥੇ ਸਿਰਫ 40 ਮਿੰਟ ਲਈ ਸੂਰਜ ਡੁੱਬਦਾ ਹੈ, ਬਾਕੀ ਟਾਈਮ ਜਿਹੜਾ ਹੈਗਾ ਉਹ ਚਾਨਣ ਰਹਿੰਦਾ ਹੈ, ਦਿਨ ਰਹਿੰਦਾ ਹੈ। ਕੀ ਕਦੇ ਤੁਸੀਂ ਇਹ ਸੋਚਿਆ ਕਿ ਦੁਨੀਆ ਕਿੱਥੇ ਖਤਮ ਹੁੰਦੀ ਹੈ, ਧਰਤੀ ਕਿੱਥੇ ਖਤਮ ਹੁੰਦੀ ਹੈ? ਦੋਸਤੋ, ਭਾਵੇਂ ਧਰਤੀ ਗੋਲ ਹੈ, ਅਸੀਂ ਬਹੁਤ ਵਾਰ ਪੜ੍ਹਿਆ ਹੈ, ਸੁਣਿਆ ਹੈ, ਪਰ ਫਿਰ ਵੀ ਇਸ ਦਾ ਕੋਈ ਨਾ ਕੋਈ ਅੰਤ ਤਾਂ ਜ਼ਰੂਰ ਹੋਊਗਾ ਜਿੱਥੇ ਇਹ ਮੁੱਕਦੀ ਹੈ, ਜਿੱਥੇ ਇਸ ਦਾ ਅੰਤ ਹੈਗਾ। ਜਿਵੇਂ ਸਾਡੇ ਦੇਸ਼ ਨੇ, ਜਿਵੇਂ ਇੰਡੀਆ ਜਾਂ ਹੋਰ ਦੇਸ਼ ਨੇ, ਉਹਨਾਂ ਦੀਆਂ ਵੀ ਸੀਮਾਵਾਂ ਨੇ, ਬਾਰਡਰ ਨੇ, ਸਰਹੱਦਾਂ ਨੇ, ਜਿੱਥੇ ਉਹ ਖਤਮ ਹੋ ਜਾਂਦੇ ਨੇ, ਫਿਰ ਦੂਜਾ ਦੇਸ਼ ਸਟਾਰਟ ਹੋ ਜਾਂਦਾ ਹੈ। ਹਰ ਥਾਂ ਕੋਈ ਨਾ ਕੋਈ ਦੇਸ਼ ਹੈ। ਹਰ ਦੇਸ਼ ਆਪਣੇ ਆਪ ਵਿੱਚ ਸੁੰਦਰ ਹੁੰਦਾ ਹੈ, ਆਪਣੀ ਇੰਪੋਰਟੈਂਸ ਹੁੰਦੀ ਹੈ ਹਰ ਇੱਕ ਦੇਸ਼ ਦੀ। ਕੁਝ ਦੇਸ਼ ਆਪਣੀਆਂ ਇਤਿਹਾਸਕ ਇਮਾਰਤਾਂ ਲਈ ਜਾਣੇ ਜਾਂਦੇ ਨੇ ਅਤੇ ਕੁਝ ਆਪਣੇ ਕੁਦਰਤੀ ਵਿਚਾਰਾਂ ਲਈ ਜਾਣੇ ਜਾਂਦੇ ਨੇ ਅਤੇ ਕੁਝ ਹੋਰ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹਨਾਂ ਕਰਕੇ ਵੀ ਕਈ ਪ੍ਰਸਿੱਧ ਹੁੰਦੇ ਨੇ, ਵੱਖਰੇ ਹੁੰਦੇ ਨੇ। ਤੁਸੀਂ ਦੁਨੀਆ ਦੇ ਸਭ ਤੋਂ ਵੱਡੇ ਅਤੇ ਅਮੀਰ ਦੇਸ਼ਾਂ ਬਾਰੇ ਵੀ ਜ਼ਰੂਰ ਸੁਣਿਆ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਆਖਰੀ ਦੇਸ਼ ਕਿਹੜਾ ਹੈ, ਧਰਤੀ ਕਿੱਥੇ ਖਤਮ ਹੁੰਦੀ ਹੈ ਅਤੇ ਉੱਥੋਂ ਦਾ ਜਿਹੜਾ ਵੱਖਰਾ ਹੀ ਨਜ਼ਾਰਾ ਹੈ, ਜਿਹੜਾ ਅਜੀਬੋ ਗਰੀਬ, ਉਹ ਕੀ ਹੈ? ਜੇ ਨਹੀਂ ਜਾਣਦੇ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਵੇਗਾ। ਦੋਸਤੋ, ਧਰਤੀ ਦਾ ਆਖਰੀ ਦੇਸ਼ ਹੈ ਜਿਹੜਾ ਉਹ ਹੈਗਾ Norway. ਮੰਨਿਆ ਇਹ ਜਾਂਦਾ ਹੈ ਕਿ ਧਰਤੀ ਇੱਥੇ ਖਤਮ ਹੁੰਦੀ ਹੈ। ਇਹ ਦੇਸ਼ ਉੱਤਰੀ ਧਰੁਵ ਦੇ ਨੇੜੇ ਸਥਿਤ ਹੈ। ਉੱਤਰੀ ਧਰੁਵ ਉਹ ਥਾਂ ਹੈ ਜਿੱਥੇ ਧਰਤੀ ਆਪਣੀ ਧੁਰੀ ਦੁਆਲੇ ਘੁੰਮਦੀ ਹੈ, ਧੁਰੀ ਦੇ ਉੱਤੇ ਘੁੰਮਦੀ ਹੈ। ਤਾਂ ਆਓ ਫਿਰ ਜਾਣਦੇ ਹਾਂ ਕਿ Norway ਦਾ ਨਜ਼ਾਰਾ ਕਿਹੋ ਜਿਹਾ ਹੁੰਦਾ ਹੈ। ਅਤੇ ਦੋਸਤੋ, ਇਹ ਵੀ ਕਿਹਾ ਜਾਂਦਾ ਹੈ ਅਤੇ ਆਪਾਂ ਨੇ ਜਿਹੜਾ ਇੰਟਰਨੈੱਟ 'ਤੇ ਪੜ੍ਹਿਆ ਹੈ, ਜਿਹੜੀ ਜਾਣਕਾਰੀ ਹਾਸਲ ਕੀਤੀ ਹੈ, ਹਾਲਾਂਕਿ ਮੈਂ ਕਦੇ ਆਊਟ ਆਫ ਇੰਡੀਆ ਕਦੇ ਵੀ ਨਹੀਂ ਗਿਆ, ਹੋ ਸਕਦਾ ਕਈ ਯਾਰ ਦੋਸਤ ਮਿੱਤਰ ਉੱਥੇ ਗਏ ਹੋਣ, ਉਹਨਾਂ ਨੂੰ ਪਤਾ ਹੋਏਗਾ ਇਸ ਗੱਲ ਦਾ, ਪਰ ਫਿਰ ਵੀ ਜਿਹੜੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਉਹ ਇਹ ਜਾਣਕਾਰੀ ਹਾਸਲ ਕਰ ਸਕਦੇ ਨੇ, ਇੰਟਰਨੈੱਟ 'ਤੇ ਸਰਚ ਕਰ ਸਕਦੇ ਨੇ ਜਾਂ ਆਪਣੇ ਆਲੇ ਦੁਆਲੇ ਤੋਂ, ਆਪਣੇ ਫਰੈਂਡ ਸਰਕਲ ਤੋਂ, ਜਿਹੜਾ ਕੋਈ ਬਾਹਰ ਆਉਂਦਾ ਜਾਂਦਾ ਉਹਨਾਂ ਤੋਂ ਪਤਾ ਕਰ ਸਕਦੇ ਨੇ, ਕਿਸੇ ਵੀ ਸੋਰਸ ਤੋਂ। ਅਤੇ ਕਿਹਾ ਜਾਂਦਾ ਹੈ ਕਿ ਇੱਥੇ ਸੂਰਜ ਵੀ ਸਿਰਫ 40 ਮਿੰਟ ਲਈ ਡੁੱਬਦਾ, ਛੁਪਦਾ। ਇੱਥੇ ਅੱਧੀ ਰਾਤ ਨੂੰ ਸੂਰਜ ਡੁੱਬਦਾ। ਕਹਿੰਦੇ 12:43 ਕੁ ਮਿੰਟ 'ਤੇ ਲਗਭਗ ਸੂਰਜ ਡੁੱਬਦਾ, ਉਹ ਵੀ ਸਿਰਫ 40 ਮਿੰਟ ਲਈ। ਅਤੇ ਫਿਰ ਸਿਰਫ 40 ਮਿੰਟਾਂ ਬਾਅਦ ਹੀ ਜਿਹੜੇ ਪੰਛੀ ਨੇ ਉਹ ਚਹਿਕਣਾ ਸ਼ੁਰੂ ਕਰ ਦਿੰਦੇ ਨੇ। ਇਹ ਜਿਹੜਾ ਚੱਕਰ ਹੈ ਇਹ ਇੱਕ ਦੋ ਦਿਨ ਨਹੀਂ ਚੱਲਦਾ, ਇਹ ਸਗੋਂ ਕਹਿੰਦੇ 2.5 ਮਹੀਨੇ ਤੱਕ ਇੱਦਾਂ ਹੀ ਚੱਲਦਾ ਰਹਿੰਦਾ। ਉੱਤਰੀ Norway ਦੇ ਸ਼ਹਿਰ ਹੈਵਰਫੇਸਟ ਵਿੱਚ ਸੂਰਜ ਹੈ ਜਿਹੜਾ ਉਹ 40 ਮਿੰਟ ਲਈ ਡੁੱਬਦਾ। ਇਹ ਇੱਕ ਸ਼ਹਿਰ ਆ ਉੱਥੇ, ਇਸ ਕਰਕੇ ਇਸ ਨੂੰ ਮਿਡ ਨਾਈਟ ਸੂਰਜ ਦਾ ਦੇਸ਼ ਵੀ ਕਿਹਾ ਜਾਂਦਾ ਹੈ। ਅਤੇ ਦੋਸਤੋ, ਇਹ ਵੀ ਕਹਿਣਾ ਗਲਤ ਨਹੀਂ ਹੋਵੇਗਾ ਕਿ Norway ਦੀ ਸਭ ਤੋਂ ਵੱਡੀ ਖਾਸੀਅਤ ਹੈ ਜਿਹੜੀ ਉਹ ਇਸ ਦੀ ਕੁਦਰਤੀ ਸੁੰਦਰਤਾ ਹੈ। ਕਹਿੰਦੇ ਇਹ ਦੇਸ਼ ਹੈ ਜਿਹੜਾ ਇਹ ਬਹੁਤ ਸੁੰਦਰ ਹੈ, ਭਾਵੇਂ ਛੋਟਾ ਜਿਹਾ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਦੇਸ਼ ਆਰਕਟਿਕ ਸਰਕਲ ਵਿੱਚ ਆਉਂਦਾ ਹੈ। ਇੱਥੇ ਮਈ ਤੋਂ ਲੈ ਕੇ ਜੁਲਾਈ ਤੱਕ, ਮਤਲਬ ਮਈ ਤੋਂ ਜੁਲਾਈ ਦੇ ਦਰਮਿਆਨ ਲਗਭਗ 76 ਦਿਨਾਂ ਤੱਕ ਸੂਰਜ ਨਹੀਂ ਡੁੱਬਦਾ, ਮਤਲਬ 76 ਦਿਨ, 76। ਭਾਵੇਂ ਇਹ ਬਹੁਤ ਛੋਟਾ ਹੈ ਕਹਿੰਦੇ ਜਿਹੜਾ ਇਹ ਦੇਸ਼ ਹੈ Norway, ਪਰ ਇਹ ਦੇਸ਼ ਖੂਬਸੂਰਤ ਬਹੁਤ ਹੈ, ਸੁੰਦਰ ਬਹੁਤ ਹੈ ਅਤੇ ਠੰਡਾ ਵੀ ਬਹੁਤ ਹੈ। ਦੁਨੀਆ ਦੇ ਕੁਝ ਦੇਸ਼ਾਂ ਵਿੱਚ ਜਿੱਥੇ ਗਰਮੀਆਂ ਵਿੱਚ ਤਾਪਮਾਨ 45 ਤੋਂ 50 ਦੇ ਵਿਚਕਾਰ ਰਹਿੰਦਾ ਹੈ, ਡਿਗਰੀ ਦੇ ਵਿਚਕਾਰ, ਉੱਥੇ ਗਰਮੀਆਂ ਵਿੱਚ ਇੱਥੇ ਬਰਫ਼ ਜਮ੍ਹਾਂ ਹੋ ਜਾਂਦੀ ਹੈ ਇਸ ਦੇਸ਼ 'ਚ। ਇਸ ਸਮੇਂ ਇੱਥੇ ਤਾਪਮਾਨ ਹੈ ਜਿਹੜਾ ਉਹ 0 ਡਿਗਰੀ ਰਹਿੰਦਾ, ਜਦੋਂ ਇੱਧਰ 45 ਤੋਂ 50 ਤੱਕ ਵੀ ਆਪਣਾ ਟੈਂਪਰੇਚਰ ਹੁੰਦਾ, ਜਿਵੇਂ ਕਿ ਹੁਣ ਭਾਰਤ ਵਿੱਚ ਇੰਨੀ ਗਰਮੀ ਪੈ ਰਹੀ ਹੈ। ਅਤੇ ਸਰਦੀਆਂ ਵਿੱਚ ਇੱਥੇ ਜਿਹੜਾ ਤਾਪਮਾਨ ਹੈ ਉਹ -45 ਡਿਗਰੀ ਤੋਂ ਵੀ ਹੇਠਾਂ ਚਲਾ ਜਾਂਦਾ ਕਹਿੰਦੇ। ਅਤੇ ਇੱਥੇ ਪਹੁੰਚਣ ਤੋਂ ਬਾਅਦ ਤੁਸੀਂ ਇੱਕ ਵੱਖਰੀ ਦੁਨੀਆ ਮਹਿਸੂਸ ਕਰੋਗੇ, ਵੱਖਰੀ ਫੀਲਿੰਗ ਆਊਗੀ, ਇੱਕ ਵੱਖਰਾ ਹੀ ਨਜ਼ਾਰਾ ਆਊਗਾ। ਉੱਤਰੀ ਧਰੁਵ ਦੇ ਨੇੜੇ ਹੋਣ ਕਾਰਨ ਇੱਥੇ ਹੋਰ ਦੇਸ਼ਾਂ ਵਾਂਗ ਹਰ ਰੋਜ਼ ਰਾਤ ਜਾਂ ਸਵੇਰ ਨਹੀਂ ਹੁੰਦੀ, ਸਗੋਂ ਇੱਥੇ 6 ਮਹੀਨੇ ਦਿਨ ਅਤੇ 6 ਮਹੀਨੇ ਰਾਤ ਹੁੰਦੀ ਹੈ। ਦੇਖੋ ਕਿੰਨੀ ਹੈਰਾਨੀ ਦੀ ਗੱਲ ਹੈ, ਇੱਥੇ ਆਪਣੇ ਜਿਵੇਂ ਲਗਭਗ 12 ਕੁ ਘੰਟੇ ਦਾ ਦਿਨ ਹੁੰਦਾ ਹੈ, 12 ਕੁ ਘੰਟੇ ਦੀ ਰਾਤ ਹੁੰਦੀ ਹੈ, ਪਰ ਉੱਥੇ 6-6 ਮਹੀਨੇ ਦਿਨ ਰਹਿੰਦਾ ਅਤੇ ਫਿਰ 6-6 ਮਹੀਨੇ ਰਾਤ ਰਹਿੰਦੀ ਹੈ। ਅਤੇ ਵੈਸੇ ਦੋਸਤੋ, ਆਪਾਂ ਕਦੇ ਗਏ ਨਹੀਂ, ਆਪਾਂ ਨੂੰ ਨਹੀਂ ਪਤਾ। ਵੈਸੇ ਜੋ ਆਪਾਂ ਇੰਟਰਨੈੱਟ 'ਤੇ ਜਾਣਕਾਰੀ ਪੜ੍ਹੀ ਹੈ, ਸੁਣੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਤੇ ਸਰਦੀਆਂ ਦੇ ਦਿਨਾਂ ਵਿੱਚ ਇੱਥੇ ਸੂਰਜ ਵੀ ਨਜ਼ਰ ਨਹੀਂ ਆਉਂਦਾ ਕਹਿੰਦੇ, ਜਦੋਂ ਕਿ ਗਰਮੀਆਂ ਦੇ ਦਿਨਾਂ ਵਿੱਚ ਇੱਥੇ ਕਦੇ ਸੂਰਜ ਡੁੱਬਦਾ ਹੀ ਨਹੀਂ, ਭਾਵ ਗਰਮੀਆਂ ਵਿੱਚ ਇੱਥੇ ਰਾਤ ਨਹੀਂ ਹੁੰਦੀ। ਅਤੇ ਇਹ ਜਗ੍ਹਾ ਇੰਨੀ ਦਿਲਚਸਪ ਹੈ ਕਿ ਲੋਕ ਦੂਰ ਦੂਰ ਤੋਂ ਇਸ ਅਨੋਖੇ ਨਜ਼ਾਰੇ ਨੂੰ ਦੇਖਣ ਲਈ ਆਉਂਦੇ ਨੇ, ਜਿਹੜਾ ਇਹ ਅਜੀਬੋ ਗਰੀਬ ਨਜ਼ਾਰਾ ਹੈ।
ਇਹ ਸਭ ਜਾਣਨ ਤੋਂ ਬਾਅਦ ਤੁਸੀਂ ਯਕੀਨੀ ਤੌਰ 'ਤੇ Norway ਜਾਣ ਦੀ ਸੋਚੋਗੇ, ਮਤਲਬ ਤੁਹਾਡੇ ਦਿਲ 'ਚ ਇੱਛਾ ਹੋਏਗੀ ਕਿ Norway ਜਾਈਏ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ E69 highway ਹੈ ਜਿਹੜਾ, ਅਤੇ ਇਹ ਧਰਤੀ ਦੇ ਸਿਰੇ ਨੂੰ Norway ਨਾਲ ਜੋੜਦਾ ਹੈ। ਇਹ ਜਿਹੜਾ ਹਾਈਵੇ ਹੈ, ਇਹ ਸੜਕ ਅਜਿਹੀ ਥਾਂ 'ਤੇ ਖਤਮ ਹੁੰਦੀ ਹੈ ਜਿੱਥੋਂ ਤੁਸੀਂ ਅੱਗੇ ਦਾ ਰਸਤਾ ਨਹੀਂ ਦੇਖ ਸਕਦੇ, ਕਿਉਂਕਿ ਦੁਨੀਆ ਇੱਥੇ ਖਤਮ ਹੋ ਜਾਂਦੀ ਹੈ, ਧਰਤੀ ਇੱਥੇ ਖਤਮ ਹੋ ਜਾਂਦੀ ਹੈ। ਜੇਕਰ ਤੁਸੀਂ ਇਸ ਹਾਈਵੇ 'ਤੇ ਜਾਣਾ ਚਾਹੁੰਦੇ ਹੋ ਤਾਂ ਵੀ ਇਕੱਲੇ ਜਾਣ ਦੀ ਮਨਾਹੀ ਹੈ, ਭਾਵ ਕਿ ਤੁਸੀਂ ਇਕੱਲੇ ਇੱਥੇ ਨਹੀਂ ਜਾ ਸਕਦੇ। ਇਸ ਲਈ ਤੁਹਾਨੂੰ ਇੱਕ ਗਰੁੱਪ ਤਿਆਰ ਕਰਨਾ ਹੋਵੇਗਾ, ਫਿਰ ਇੱਥੇ ਜਾਣ ਦੀ ਇਜਾਜ਼ਤ ਲੈਣੀ ਪਵੇਗੀ। ਇਸ ਸੜਕ 'ਤੇ ਕਿਸੇ ਵੀ ਵਿਅਕਤੀ ਨੂੰ ਇਕੱਲੇ ਜਾਣ ਅਤੇ ਨਾ ਹੀ ਇਕੱਲੇ ਵਾਹਨ ਚਲਾਉਣ ਦੀ ਇਜਾਜ਼ਤ ਹੈ। ਇੱਥੇ ਹਰ ਪਾਸੇ ਬਰਫ਼ ਹੈ, ਇਸ ਲਈ ਇਕੱਲੇ ਸਫ਼ਰ ਕਰਦੇ ਸਮੇਂ ਗੁੰਮ ਹੋ ਜਾਣ ਦਾ ਡਰ ਵੀ ਬਣਿਆ ਰਹਿੰਦਾ ਹੈ। ਅਤੇ ਬਾਕੀ ਦੋਸਤੋ, ਜਾਣਕਾਰੀ ਤਾਂ ਇੰਟਰਨੈਟ 'ਤੇ ਹੋਰ ਵੀ ਬਹੁਤ ਹੈ, ਪਰ ਮੈਂ ਅੱਜ ਵੀਡੀਓ ਨੂੰ ਹੋਰ ਜ਼ਿਆਦਾ ਲੰਮੀ ਨਹੀਂ ਕਰਨੀ ਚਾਹੁੰਦਾ। ਇਸ ਲਈ ਹੋਰ ਜਾਣਕਾਰੀ ਦੇ ਲਈ ਤੁਸੀਂ ਇੰਟਰਨੈਟ 'ਤੇ ਜਾ ਕੇ ਸਰਚ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਅਤੇ ਜੇ ਦੋਸਤੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਪਸੰਦ ਆਈ ਹੈ, ਤਾਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਬਸ ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।